ਸਾਡੇ ਵਿਚਕਾਰ ਜਾਡਲੇ ਦੇ ਪਲੇਅਰ ਮੇਛੀ ਭਾਜੀ, ਜੋ ਕਿ ਬਹੁਤ ਸੀਨੀਅਰ ਪਲੇਅਰ ਆ, ਤੇ ਪਾਰਾ ਭਾਜੀ, ਜਿਹੜੇ ਅੱਜ ਦੇ ਮੈਨ ਆਫ the match ਵੀ ਹੈ ਜੀ ਕਹਿੰਦੇ। ਮੇਛੀ ਭਾਜੀ, ਜਦ ਤੁਸੀਂ ਪਹਿਲਾਂ ਪੰਜਾਹ ਸਕੋਰ ਬਣਾਏ, ਟੀਮ ਆਲ ਆਊਟ ਹੋ ਗਈ, ਕੀ ਫੀਲ ਕਰ ਰਹੇ ਸੀਗੇ?
ਹਾਂਜੀ। ਅਸੀਂ ਤਾਂ ਉਮੀਦ ਛੱਡਤੀ ਸੀਗੀ ਵੀ ਮੈਚ ਗਿਆ ਤੋਂ ਹਨਾ। ਇਹ ਤਾਂ ਕਿਸਮਤ ਸਾਡੀ ਸਾਥ ਦੇਗੀ ਜਿੱਦਾਂ ਵੀ ਹੈ। ਜੇ ਅੰਬਾ ਖੜਾ ਰਹਿੰਦਾ, ਮੇਰੇ ਹਿਸਾਬ ਨਾਲ ਉਹਨੇ ਤਿੰਨ ਕੁ ਓਵਰਾਂ 'ਚ ਮੁਕਾ ਦੇਣਾ ਸੀਗਾ ਹਨਾ। ਅੰਬੇ ਦੇ ਬਾਅਦ ਚਲੋ ਜੋ ਕਿਸਮਤ ਹੈ ਨਾ, ਸਾਥ ਦੇ ਦਿੱਤਾ ਸਾਡੀ ਹਨਾ। ਬਾਕੀ ਸਾਡੇ ਪਲੇਅਰ ਬਹੁਤ ਹੀ ਵਧੀਆ ਖੇਡੇ, ਬੋਲਿੰਗ ਤੇ ਫੀਲਡਿੰਗ ਜ਼ਿਆਦਾ ਹੈ ਨਾ। ਫੀਲਡਿੰਗ ਕਰਕੇ ਮੈਚ ਕੋਈ ਵੀ ਹੈ ਨਾ, ਫੀਲਡਿੰਗ ਦੇ ਸਿਰ ਤੇ ਮੈਚ ਜਿੱਤਦਾ ਨਾ ਹਨਾ।
ਹਾਂਜੀ ਭਾਜੀ।
ਬਾਕੀ ਚਲੋ ਵਧੀਆ ਖੇਡੇ, ਚਲੋ ਦੇਣੋਵਾਲ ਦੀ ਵੀ ਟੀਮ ਹੈ ਨਾ, ਵਧੀਆ ਬੈਟਿੰਗ ਕੀਤੀ ਅੰਬੇ ਨੇ ਯਾਰ ਹਨਾ।
ਸਭ ਤੋਂ ਭਾਜੀ ਲੋ ਸਕੋਰ ਸੀਗਾ ਇਸ ਵਿਕਟ ਤੇ, ਸਭ ਤੋਂ ਲੋ ਸਕੋਰ ਤੁਸੀਂ ਡਿਫੈਂਡ ਕੀਤਾ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਇਸ ਟਾਈਮ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਯਾਰ ਬਹੁਤ ਖੁਸ਼ੀ ਹੋ ਰਹੀ ਹੈ। ਬਾਰਾਂ ਓਵਰਾਂ 'ਚ ਪੰਜਾਹ ਰਨ, ਮਤਲਬ ਦੇਖਣ ਨੂੰ ਤਾਂ ਤਿੰਨ ਚਾਰ ਓਵਰਾਂ 'ਚ ਮਤਲਬ ਬਣਨ ਵਾਲੇ ਹਨਾ ਰਨ ਆ ਨਾ, ਜਿਹੜੇ ਅਸੀਂ ਮਤਲਬ ਮੈਚ ਜਿੱਤੇ ਹਨਾ। ਬਹੁਤ ਖੁਸ਼ੀ ਹੈ।
ਉਹ ਵੀ ਉਹ ਵੀ ਅੰਬੇ ਵਰਗੇ ਪਲੇਅਰ ਜਿਹੜੇ ਖੇਲਦੇ ਹੁਣ ਮੋਹਰੇ ਆ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਤੇ ਪਾਰੇ ਭਾਜੀ ਲਈ ਵੀ ਤਾੜੀਆਂ ਮਾਰੋ ਯਾਰ। ਪਾਜੇ ਪਾਰੇ ਭਾਜੀ ਨੇ ਨਾ ਬਹੁਤ ਵਧੀਆ ਪਰਫਾਰਮ ਕੀਤਾ ਮੈਚ ਦੇ ਵਿੱਚ ਕਿ ਜਾਡਲੇ ਨੂੰ ਮੁੜ ਕੇ ਲੈ ਕੇ ਆ ਗਏ ਮੈਚ ਦੇ ਵਿੱਚ ਤੇ ਇਹਨਾਂ ਦੀ ਝੋਲੀ 'ਚ ਮੈਚ ਪਾਤਾ। ਪਾਰੇ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਅਸੀਂ ਅੱਗੇ ਤੋਂ ਵੀ ਇੱਦਾਂ ਹੀ ਚਾਹਾਂਗੇ। ਮੇਛੀ ਭਾਜੀ ਸਾਡੇ ਟੂਰਨਾਮੈਂਟ ਦੇ ਵਿੱਚ ਆਏ ਆ, ਵੱਡੇ ਵੱਡੇ ਨਾਮ ਆ ਸਾਡੇ ਇਲਾਕੇ ਦੇ, ਇਹ ਮਾਣ ਆ। ਅਸੀਂ ਅੱਗੇ ਤੋਂ ਵੀ ਇਹੀ ਚਾਹਾਂਗੇ ਸਾਡੇ ਟੂਰਨਾਮੈਂਟਾਂ ਦੇ ਵਿੱਚ ਭਾਜੀ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ।
ਨਹੀਂ ਨਹੀਂ, ਵਧੀਆ ਯਾਰ, ਸਭ ਕੁਝ ਵਧੀਆ।
ਤੇ ਅਸੀਂ ਧੰਨਵਾਦੀ ਹਾਂ ਤੇ ਨਾਲੇ ਤੁਹਾਨੂੰ ਵਧਾਈਆਂ ਭਾਜੀ ਦੂਜੇ ਰਾਊਂਡ 'ਚ ਜਾਣ ਦੀਆਂ।
ਨਹੀਂ ਨਹੀਂ।
ਭਾਜੀ ਤਾੜੀਆਂ ਮਾਰ ਦਿਓ ਯਾਰ ਜਾਡਲੇ ਵਾਲਿਆਂ ਲਈ, ਬਹੁਤ ਸੋਹਣੀ ਪਰਫਾਰਮ ਕੀਤਾ ਯਾਰ।